ਦੇ ਵਿੱਚ ਭਾਵਨਾ ਬਿਅਕਤ ਕੀਤੀ ਗਈ ਆ ਜਿਹੜੀ ਗੱਲ ਅਕਾਲ ਤਖਬ ਸਾਹਿਬ ਦੀ ਫਸੀਲ ਤੋਂ ਜਾਰੀ ਹੋਵੇ ਜਿਹੜਾ ਦੇਸ਼ ਅਕਾਲ ਤਖਬ ਸਾਹਿਬ ਦੀ ਫਸੀਲ ਤੋਂ ਕੌਮ ਨੂੰ ਦਿੱਤਾ ਗਿਆ ਹੋਵੇ ਉਹਦਾ ਬਹੁਤ ਡੂੰਗਾ ਮਹਿਣਾ ਹੁੰਦਾ ਆ ਉਹ ਜੇ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਆਪਣਾ ਜਿਹੜਾ ਨੈਤਿਕ ਅਧਿਕਾਰ ਗਵਾ ਚੁੱਕੇ ਹੋ ਅਗਵਾਈ ਕਰਨ ਦਾ ਇਹਦਾ ਮਤਲਬ ਹੈ ਕਿ ਸਿੱਖ ਪੰਥ ਨੂੰ ਤੁਹਾਡੇ ਤੋਂ ਬਹੁਤ ਵੱਡੀ ਨਰਾਜ਼ਗੀ ਆ ਇਸ ਕਰਕੇ ਇਹ ਸੱਤ ਮੈਂਬਰ ਦੀ ਕਮੇਟੀ ਬਣਾਈ ਸੀ ਨਵੇਂ ਸਿਰੇ ਤੋਂ ਭਰਤੀ ਕਰਕੇ ਤੇ ਜਿਹੜੀ ਨਵਾਂ ਢਾਂਚਾ ਥੱਲੇ ਤੋਂ ਲੈ ਕੇ ਉੱਪਰ ਤੱਕ ਬਣਾਇਆ ਜਾਵੇ ਇਹ ਸਿੰਘ ਸਾਹਿਬ ਦਾ ਜਿਹੜਾ ਆਪਣੇ ਹੁਕਮਨਾਮੇ ਜਾਰੀ ਕਰਨ ਦਾ ਮਨੋਂ ਕਮੇਟੀ ਬੜੀ ਵੱਡੀ ਮਾਨਤਾ ਰੱਖਦੀ ਹੈ ਕੋ ਜੋ ਨੇ ਬੁਲਾਵੇ ਤੇ ਪ੍ਰਧਾਨ ਸਾਹਿਬ ਨਹੀਂ ਆਏ ਦੇਖੋ ਜੋ ਹੁਕਮਨਾਮਾ ਹੋਇਆ ਅਕਾਲ ਤਖਤ ਸਾਹਿਬ ਵੱਲੋਂ ਅਸੀਂ ਉੱਤੇ ਵੀ ਇਨ ਨੂੰ ਲਾਗੂ ਹੋਣਾ ਚਾਹੀਦਾ ਉਦਿਲੇ 16 ਤਰੀਕ ਨੂੰ ਕਮੇਟੀ ਫੈਸਲਾ ਕਰੂ ਪਰ ਜੀ ਕਰਤਕਾਰੀ ਪ੍ਰਧਾਨ ਕਮੇਟੀ ਨੇ ਬੁਲਾਵਟ ਹੀ ਨਹੀਂ ਆਏ ਤੇ ਤੁਹਾਨੂੰ ਕੀ ਲੱਗਦਾ ਮੈਂ 16 ਤਰੀਕ ਨੂੰ ਸਾਰਾ ਫੈਸਲਾ ਹੋ ਜਾਊਗਾ ਲੱਗ ਜੂ ਪਤਨੀ ਉਹਨਾਂ ਨੂੰ ਬੁਲਾਇਆ ਸੀ 16 ਤਰੀਕ ਨੂੰ ਫੈਸਲਾ ਆ ਜਾਊਗਾ ਤੁਹਾਡੇ ਨਾਲ ਕੋਈ ਬੁਲਾਇਆ ਗਿਆ ਸੀ ਉਹਨਾਂ ਨੂੰ ਬਿਲਕੁਲ ਸੱਦਾ ਦਿੱਤਾ ਗਿਆ ਸੀ ਨਾ ਪ੍ਰਧਾਨ ਜੀ ਨੂੰ ਅਗਲੀ ਮੀਟਿੰਗ ਚ ਕੀ ਹੋਇਆ ਸਾਰਾ ਕਲੀਅਰ ਹੁਣ ਮੀਟਿੰਗ ਭਾਰਤੀ ਹੋ ਰਹੀ ਹੈ ਜੀ ਸਭ ਉਹ ਤੇ ਕਲੀਅਰ ਕਰ ਦਿਓ ਆ 16 ਤਰੀਕ ਨੂੰ ਸਾਰਾ ਕੁਝ ਕਲੀਅਰ ਕਰ ਦੇਾਂਗੇ ਅੱਜ ਦੀ ਮੀਟਿੰਗ ਕਿੱਥੀ ਹੈ ਅੱਜ ਦੀ ਮੀਟਿੰਗ ਉਹ ਦੇਖੋ ਨਾ ਟਾਈਮ ਲਿਆ ਦੋ ਦਿਨ ਦਾ ਇਹ ਜਾ ਕੇ ਮਿਲ ਕੇ ਉਹ ਮੀਟਿੰਗ 'ਚ ਨਹੀਂ ਆਏ ਪੁੰਦਰ ਸਾਹਿਬ ਪਾ ਜਾ ਕੇ ਮਿਲ ਕੇ ਆਏ ਨੇ ਬਟਾਲਾ ਸਾਹਿਬ ਉਸ ਤੋਂ ਬਾਅਦ 16 ਤਰੀਕ ਨੂੰ ਕਲੀਅਰ ਕਰ ਦਿਆਂਗੇ ਸਾਰਾ ਕੁਝ ਬਟਾਲਾ ਸਾਹਿਬ ਤੁਸੀਂ ਪ੍ਰਪੋਜ਼ਲਾਂ ਦੇ ਕੇ ਆਂਦੀਆਂ ਨੇ ਕਿ ਫੈਸਲਾ ਇਹਦੇ ਤੇ ਲੈ ਸਕਦੇ ਹੋ ਜਾਂ ਫਿਰ ਕੋਈ ਰਿਪੋਰਟ ਹੈ ਜਿਹੜੀ ਪਕਸਾ ਨਹੀਂ ਨਹੀਂ ਸਾਂਝੇ ਤੌਰ ਤੇ ਸੱਤ ਮੈਂਬਰੀ ਕਮੇਟੀ ਫੈਸਲਾ ਲਾਊਗੀ 16 ਤਰੀਕ ਨੂੰ ਨਹੀਂ ਨੈਨੀਮਸਲੀ ਹੋਣਾ ਸਾਰਾ ਫੈਸਲਾ ਬਸ ਜਿਹੜਾ ਫੈਸਲਾ ਹੋਵੇ ਨੈਨੀਮਸਲੀ ਹੋ ਬਟਾਲਾ ਸਾਹਿਬ ਤੁਸੀਂ ਪ੍ਰਪੋਜ਼ਲਾਂ ਦੇ ਕੇ ਆਂਦੀਆਂ ਨੇ ਕਿ ਅੱਜ ਦੀ ਜਿਹੜੀ ਸਾਡੀ ਮੀਟਿੰਗ ਹੈ ਨੇ ਆਹ ਨੂੰ ਕਿਵੇਂ ਦੇਖੀ ਨੀ ਘਟਨਾ ਕਰ ਦੇਖੋ ਸਭ ਤੋਂ ਪਹਿਲੀ ਦਾ ਸਭੀ ਪਹਿਲੀ ਗੱਲ ਇਹ ਆ ਵੀ ਅੱਜ ਦੀ ਮੀਟਿੰਗ ਮਾਨਯੋਗ ਧਾਮੀ ਸਾਹਿਬ ਦੀ ਅਗਵਾਈ ਚ ਸਾਰੇ ਸੱਤੇ ਮੈਂਬਰ ਹਾਜ਼ਰ ਹੋਏ ਔਰ ਲੋਗੀਆਂ ਪੰਥਕ ਵਿਚਾਰਾਂ ਹੋਈਆਂ ਔਰ ਪੰਥਕ ਇਕਤਾ ਲਈ ਸ਼੍ਰੋਮਣੀ ਕਾਲੇਦਾਨ ਨੂੰ ਮਜ਼ਬੂਤ ਕਰਨ ਲਈ ਹਰ ਪੱਖ ਹਰ ਪਹਿਲੂ ਨੂੰ ਵਿਚਾਰਿਆ ਗਿਆ ਔਰ ਉਹਦੇ ਲਈ ਭੁੰਦਰ ਸਾਹਿਬ ਨਾਲ ਵਿਚਾਰ ਵਟਾਂਦਰਾ ਕਰਨ ਲਈ ਧਾਮੀ ਸਾਹਿਬ ਤੇ ਬਡਾਲਾ ਸਾਹਿਬ ਗਏ ਧਾਮੀ ਸਾਹਿਬ ਦੱਸ ਕੇ ਗਏ ਨੇ ਸਾਰੀਆਂ ਸਤਵੇਂ ਵੀ ਕਮੇਟੀ ਦੀਆਂ ਔਰ ਮਾਨਯੋਗ ਸ਼੍ਰੀ ਕਾਲਤਕ ਸਾਹਿਬ ਦੇ ਜਿਹੜੇ ਆਦੇਸ਼ ਨੇ ਉਹਨਾਂ ਨੂੰ ਲਾਗੂ ਕਰਨ ਲਈ ਡਿਟੇਲ ਵਿਚਾਰ ਵਟਾਂਦਰਾ ਉਹਨਾਂ ਨਾਲ ਕਰਕੇ ਜਾਂਦਾ ਔਰ ਆਬਦਾ ਪੱਖ ਵੀ ਕਮੇਟੀ ਦਾ ਅਸੀਂ ਦੱਸਤਾ ਉਹਨਾਂ ਦਾ ਵੀ ਸੁਣ ਲਿਆ ਔਰ ਇੱਕ ਦੋ ਦਿਨ ਦਾ ਸਮਾਂ ਉਹਨਾਂ ਨੇ ਕਿਹਾ ਵੀ ਆਪਾਂ ਡਿਸਕਸ ਕਰਕੇ ਇਹਦਾ ਕੋਈ ਹੱਲ ਕੱਢਾਂਗੇ ਔਰ ਅਸੀਂ ਇੱਕ ਦੀ ਬਜਾਇ ਦੋ ਦਿਨ ਦਾ ਸਮਾਂ ਕਰਕੇ 16 ਤਰੀਕ ਦੀ ਦੁਬਾਰਾ ਮੀਟਿੰਗ ਹੈ ਜਿਹੜੀ ਉਹ ਰੱਖ ਲਈ ਔਰ ਉਹਦੇ ਚ ਕੰਕਰੀਟ ਡਿਸੀਜਨ ਆ ਜਿਹੜਾ ਸਾਡਾ ਫਾਈਨਲ ਮੀਟਿੰਗ ਫਾਈਨਲ ਮੀਟਿੰਗ ਹੋਏਗੀ ਇੱਕ ਮਿੰਟ ਫਾਈਨਲ ਮੀਟਿੰਗ ਹੋਏਗੀ ਔਰ ਫਾਈਨਲ ਡਿਸੀਜਨ ਆ ਜਿਹੜਾ ਉਹ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆ ਜਾਂ ਸੰਗਤ ਨੂੰ ਪ੍ਰੈਸ ਨੂੰ ਸਾਰੀ ਉਹ ਜਾਣਕਾਰੀ ਜੀ ਜੀ ਪੁੱਛ ਜੇ ਇਹ ਚੱਲ ਰਹੀਆਂ ਸੀ ਕਿ ਇੱਕ ਜੁਟ ਹੋਣ ਦੀਆਂ ਗੱਲਾਂ ਇਕੱਠੇ ਕਰਦੀਆਂ ਗੱਲਾਂ ਚੱਲ ਰਹੀਆਂ ਸੀ ਪਰ ਜੋ ਅੱਜ ਤੱਕ ਘਟਨਾ ਕਰਮ ਹੈ ਉਹ ਕੁਝ ਹੋਰ ਹੀ ਸਰਕੇ ਦਿੰਦਾ ਦੇਖੋ ਸੰਕੇਤ ਅਰਥ ਕੱਢਣੇ ਸੰਕੇਤ ਲੈਣੇ ਆਪੋ ਆਪਣਾ ਨਜ਼ਰੀਆ ਹੁੰਦਾ ਹਰੇਕ ਦਾ ਅਸੀਂ ਪੋਜ਼ਿਟਿਵ ਸੋਚਦੇ ਆ ਅਸੀਂ ਹੁਣ ਵੀ ਪੋਜ਼ਿਟਿਵ ਆ ਅਸੀਂ ਸੋਚਦਾ ਵੀ ਸਾਰਥਿਕ ਰਿਜ਼ਲਟ ਆ ਜਿਹੜਾ ਉਹ 16 ਨੂੰ ਨਿਕਲੂਗਾ ਨਹੀਂ ਜੋ ਡਿਊਟੀ ਸਾਡੀ ਲੱਗੀ ਆ ਉਹਨੂੰ ਅਸੀਂ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਸੰਦਰਭ ਵਿੱਚ ਆਪਦਾ ਜਿਹੜਾ ਹੈ ਡਿਸੀਜਨ ਆ ਉਹ ਬਣਾ ਰਹੇ ਕਹਿੰਦੇ ਨੇ ਕਿ ਭਰਤੀ ਤੇ ਕਮੇਟੀ ਜਿਹੜੀ ਕੋ ਰੋਕ ਨਹੀਂ ਲਗਾ ਸਕਦੀ ਉਹ ਸੁਪਰਵੀਜ਼ਨ ਕਰਦੇ ਸਾਰੇ ਨੂੰ ਅਡਜਸਟ ਕਰ ਦਿੱਤਾ ਚਲੋ ਇਹਦੇ ਤੇ ਅਸੀਂ ਕੁਛ ਨਹੀਂ 16 ਤਰੀਕ ਨੂੰ ਸਾਰਾ ਫੈਸਲਾ ਆ ਜੂਗਾ ਅਸੀਂ ਇਹਦੇ ਬਾਰੇ ਸਾਰਾ ਕੁਝ ਹੀ ਆ ਜੂਗਾ ਅਗਲਾ ਪਿਛਲਾ ਜੋ ਆ ਫਾਈਨਲ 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 ਯਾਨੀ ਹਰ ਪ੍ਰਿੰਸ ਕੋਲ ਉਹਦੇ ਯਾਨੀ ਹਰ ਸਿੰਘ ਦਾ ਮਾਮਲਾ ਵੀ ਅੰਦਰ ਡਿਸਕਸ ਕਰਾਂਗੇ ਉਸ ਨੂੰ ਲੈ ਕੇ ਕੋਈ ਚਰਚਾ ਅੰਦਰ ਹੋਈ ਹੈ ਕਿਉਂਕਿ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਅੰਦਰ ਹਾਜ਼ਰ ਸੀਗੇ ਦੇਖੋ 16 ਤਰੀਕ ਨੂੰ ਸਾਰੇ ਮਸਲਿਆਂ ਬਾਰੇ ਫੈਸਲਾ ਆ ਜਾਣਾ ਤੁਹਾਡੇ ਸਾਹਮਣੇ ਦੋਨੇ ਵੇਟ ਕਰ ਲਓ ਹੁਣ ਤੁਸੀਂ ਦੋ ਜਣੇ ਠੀਕ ਕਰੋ ਦੋਨੋਂ ਠੀਕ ਕਰ ਲਓ ਔਰ ਲਾਸਟ ਮੀਟਿੰਗ ਅਸੀਂ ਸਮਰਪਤਾ ਸ਼੍ਰੀ ਕਾਲਤਖਬ ਸਾਹਿਬ ਨੂੰ ਸਾਡਾ ਕੋਈ ਨਿੱਜੀ ਕਿਸੇ ਦਾ ਕੋਈ ਸਵਾਰਥ ਨਹੀਂ ਹੈਗਾ ਅਸੀਂ ਪੰਥ ਨੂੰ ਜਵਾਬ ਦੇ ਆਂ ਸ਼੍ਰੀ ਕਾਲਤਖਬ ਸਾਹਿਬ ਨੂੰ ਜਵਾਬ ਦੇ ਆਂ ਇਸ ਲਈ 16 ਤਰੀਕ ਨੂੰ ਤੁਹਾਡੇ ਸਾਹਮਣੇ ਫੈਸਲਾ ਹੋਊਗਾ ਚੰਗਾ ਜੀ ਬੜਾਲਾ ਸਾਹਿਬ ਤੁਸੀਂ ਦੱਸੋ ਕੀ ਪ੍ਰਪੋਜ਼ਲਾਂ ਦਿੱਤੀਆਂ ਨੇ ਤੁਸੀਂ ਪ੍ਰਪੋਜ਼ਲਾਂ ਲੈ ਕੇ ਆਏ ਆਂ ਅੱਜ ਕੋਈ ਨਹੀਂ ਕੋਈ ਨਾ ਕਰ ਲੈ ਨਹੀਂ ਦੇਖੋ ਜੀ ਜੀ ਤੁਹਾਨੂੰ ਧੰਮੀ ਸਾਹਿਬ ਨੇ ਵੀ ਜਾਣਕਾਰੀ ਦੇ ਦਿੱਤੀ ਯਾਲੀ ਸਾਹਿਬ ਨੇ ਚੁੰਦਾ ਸਾਹਿਬ ਨੇ ਦੱਸਤਾ ਮੈਂ ਕਰਕੇ ਗਿਆ ਸੀਗਾ ਧਾਮੀ ਸਾਹਿਬ ਨਾਲ ਪੁੰਦਰ ਸਾਹਿਬ ਕੋ ਚਲੋ ਕਈ ਵਾਰੀ ਕਈ ਵਿਅਕਤੀਆਂ ਨੂੰ ਮਜਬੂਰੀ ਹੁੰਦੀ ਆ ਨਹੀਂ ਉਸ ਮੀਟਿੰਗ ਵਿੱਚ ਆ ਸਕੇ ਇੱਥੇ ਅਸੀਂ ਉਹਨਾਂ ਕੋਲ ਚੱਲ ਗਏ ਕੋਈ ਫਰਕ ਨਹੀਂ ਪੈਂਦਾ ਇਹਦਾ ਪਰ ਇਹ ਗੱਲ ਬੜੀ ਸਪਸ਼ਟ ਕਹਿ ਕੇ ਆਏ ਆ ਕਿ ਜਿਹੜੇ 2 ਤਰੀਕ ਨੂੰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਕੀਤੇ ਗਏ ਸੰਸ ਸਿੰਘ ਸਮਾਨ ਵੱਲੋਂ ਉਹ ਜਿਹੜਾ ਸਾਡਾ ਸਿਧਾਂਤ ਆ ਮੀਰੀ ਪੀਰੀ ਦਾ ਉਹ ਤੇ ਇਹ ਸੱਤ ਮੈਂਬਰੀ ਕਮੇਟੀ ਨੇ ਸੰਪੂਰਨ ਤੌਰ ਤੇ ਪਹਿਰਾ ਦੇਣਾ ਤੇ ਸ਼੍ਰੋਮਣੀ ਕਾਲੀ ਦਲ ਦੀ ਜਿਹੜੀ ਭਰਤੀ ਆ ਸੱਤ ਮੈਂਬਰੀ ਕਮੇਟੀ ਹੀ ਕਰੇਗੀ ਇਹ ਪ੍ਰਪੋਜ਼ਲ ਦੇ ਕੇ ਆਏ ਆ ਉਹਨਾਂ ਨੂੰ ਨਾਲ ਜਿਹੜੇ ਕੋ ਜਿਹੜੇ ਕਾਰਜਕਾਰੀ ਪ੍ਰਧਾਨ ਨੂੰ ਜਿਹੜੇ ਕੋਈ ਰਾਹ ਖੋਲਣੇ ਹੁੰਦੇ ਆ ਚਲੋ ਕੋਈ ਆਪਣੇ ਕਈ ਵਾਰੀ ਕੋਈ ਦੀਵਾਰ ਖੜੀ ਹੁੰਦੀ ਆ ਉਹਨੂੰ ਆਪਾਂ ਪਾਸੇ ਕਰਨਾ ਹੁੰਦਾ ਇਹ ਸਿਆਣੇ ਬੰਦਿਆਂ ਦਾ ਫਰਜ਼ ਬਣਦਾ ਆ ਕਿ ਆਪਾਂ ਕੋਸ਼ਿਸ਼ ਕਰੀਏ ਕੋਈ ਸਾਡੇ 'ਚ ਈਗੋ ਨਹੀਂ ਹੈਗੀ ਸਾਡੇ 'ਚ ਕੋਈ ਆਪਣਾ ਨਿੱਜੀ ਸਵਾਰਥ ਹੈ ਨਹੀਂਗਾ ਕੋਈ ਆਪਣਾ ਜਿਹੜੀ ਹੈਗੀ ਆ ਪਰਸਨਲ ਮੋਟਿਵ ਨਹੀਂ ਲੈ ਕੇ ਆਏ ਅਸੀਂ ਕਾਲੀਦਲ ਵਾਸਤੇ ਇੱਕ ਕਮੇਟੀ ਬਣੀ ਸੀ ਕਾਲੀਦਲ ਨੂੰ ਇਕੱਠਾ ਕਰਨ ਲਈ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਕਮੇਟੀ ਬਣੀ ਸੀ ਅਕਾਲ ਤਖਤ ਸਾਹਿਬ ਵੱਲੋਂ ਸੋ ਇਹਦੇ ਇਸ ਕਮੇਟੀ ਨੇ ਪਹਿਲੀ ਮੀਟਿੰਗ ਉਧਰ ਕੀਤੀ ਦੂਜੀ ਮੀਟਿੰਗ ਅੱਜ ਹੋਈ ਆ ਜਿਵੇਂ ਦੱਸਿਆ ਤੀਸਰੀ ਮੀਟਿੰਗ ਵਿੱਚ ਸਾਰਾ ਕੁਝ ਫਾਈਨਲ ਕਰ ਦੇਣਾ ਆ ਉਦੋਂ ਤੁਹਾਨੂੰ ਸਾਰਿਆਂ ਨੂੰ ਇਹਦਾ ਰਿਜ਼ਲਟ ਕੱਢ ਕੇ ਤਾਂ ਅਸੀਂ ਸਿੰਘ ਸਾਹਿਬ ਨੂੰ ਆਪਣੇ ਗਿਆਨੀ ਰਵੀਰ ਸਿੰਘ ਜੀ ਨੂੰ ਆਪਣੀ ਰਿਪੋਰਟ ਲਿਖਤੀ ਤੌਰ ਤੇ ਦੇ ਦੇਣੀ ਆ ਲੇਕਿਨ ਇਹ ਗੱਲ ਸਪਸ਼ਟ ਹੈ ਸਾਰੇ ਆਪਣੇ ਕਮੇਟੀ ਮੈਂਬਰ ਵੀ ਇਸ ਗੱਲ ਤੇ ਮਤਫਕ ਆ ਇਨਕਲੂਡਿੰਗ ਤਾਂ ਮਿਸਾਬ ਕਿ ਜਿਹੜੇ ਹੁਕਮਨਾਮੇ ਆਏ ਨੇ ਉਹਨਾਂ ਦੀ ਪਾਲਣਾ ਸਮੁੱਚੀ ਲੀਡਰਸ਼ਿਪ ਨੂੰ ਕਰਨੀ ਪਊਗੀ ਅਗਰ ਆਪਾਂ ਹੁਕਮਨਾਮੇ ਮੰਨਾਂਗੇ ਤੇ ਜੇ ਹੁਕਮਨਾਮੇ ਆ ਤੋਂ ਆਸੇ-ਪਾਸੇ ਕੋਈ ਵੀ ਹੁੰਦੀ ਏ ਤੇਰਾ ਤੇ ਉਹਨੂੰ ਪੰਥ ਨੇ ਪ੍ਰਵਾਨ ਨਹੀਂ ਕਰਨਾ ਪਰ ਤੁਸੀਂ 2 ਦਸੰਬਰ ਦੀ ਗੱਲ ਕੀਤੀ ਹੁਕਮਨਾਮੇ ਦੀ ਤੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਨੇ ਕਿਹਾ ਕਿ ਵਿਕਟਮਾਈ ਕੀ ਉਹਨਾਂ ਨੂੰ ਪਾਕ ਕੀਤਾ ਜਾ ਰਿਹਾ ਦੇਖੋ ਦੋ ਦੋ ਕੌਂਟਰਡਿਕਸ਼ਨਸ ਨੇ ਨਾ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਬਹੁਤ ਬੇਇਨਸਾਫੀ ਹੋਈ ਗਿਆ ਗਿਆਨੀ ਹਰਪ੍ਰੀਤ ਸਿੰਘ ਦਾ ਕੋਈ ਕਸੂਰ ਨਹੀਂ ਸੀਗਾ ਉਹਨਾਂ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਗਿਆ ਹਰ ਗੁਰਸਿੱਖ ਦਾ ਫਰਜ਼ ਬਣਦਾ ਜੇ ਅਕਾਲ ਤਖਤ ਸਾਹਿਬ ਤੇ ਉਹਨੂੰ ਬੁਲਾਇਆ ਗਿਆ ਹੋਵੇ ਤੇ ਸਿਰ ਝੁਕਾ ਕੇ ਉੱਥੇ ਹੁਕਮਾਂ ਦੀ ਪਾਲਣਾ ਕਰਕੇ ਆਵੇ ਤੇ ਕਿਸੇ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ ਚਾਹ ਗਿਆਨੀ ਹਰਪ੍ਰੀਤ ਸਿੰਘ ਜੀ ਸਨ ਜਾਂ ਗਿਆਨੀ ਰਵੀਰ ਸਿੰਘ ਜੀ ਹੋਣ ਜੇ ਆਪਾਂ ਸਮਰਪਤ ਹਾਂ ਅਕਾਲ ਤਖਤ ਸਾਹਿਬ ਨੂੰ ਮੀਰੀ ਪੀਰੀ ਦੇ ਸਿਧਾਂਤ ਨੂੰ ਮੰਨਦੇ ਹਾਂ ਫਿਰ ਸਾਨੂੰ ਸਿੰਘ ਸਬਾਨਾ ਕਿੱਡ ਨਹੀਂ ਕੱਢਣੀ ਚਾਹੀਦੀ ਸਾਨੂੰ ਕੋਰਟ ਦੇ ਵਿੱਚ ਕਿਹਾ ਸਾਨੂੰ ਉਹਨਾਂ ਦੇ ਨਾਲ ਬਦਲਾ ਲਊ ਕਾਰਵਾਈ ਨਹੀਂ ਕਰਨੀ ਚਾਹੀਦੀ ਉਹਨਾਂ ਨਾਲ ਬੇਇਨਸਾਫੀ ਹੋਈ ਆ ਇਹਦਾ ਵੀ ਜਿਹੜਾ ਆਪਣੇ ਹੈਗਾ ਆ ਫੈਸਲਾ ਸਿੱਖ ਪੰਥ ਕਰੂਗਾ ਗਿਆਨੀ ਹਰਪ੍ਰੀਤ ਸਿੰਘ ਦਾ ਜੋ ਸਪਸ਼ਟੀਕਰਨ ਕਹਿੰਦੇ ਨੇ ਸ਼੍ਰੋਮਣੀ ਕਮੇਟੀ ਦੇ ਕੁਝ ਮੈਂਬਰਾਂ ਵੱਲੋਂ ਦੇਖੋ ਸਾਰੀ ਸ਼੍ਰੋਮਣੀ ਕਮੇਟੀ ਗਿਆਨੀ ਹਰਪ੍ਰੀਤ ਸਿੰਘ ਦੇ ਇਸ ਮਸਲੇ ਦੇ ਨਾਲ ਮਤਫਿਕ ਨਹੀਂ ਸੀਗੀ ਕੁਝ ਮੈਂਬਰਾਂ ਵੱਲੋਂ ਸ਼੍ਰੋਮਣੀ ਕਾਲੀ ਦਲ ਦੇ ਦਬਾਅ ਹਟਾ ਕੇ ਉਹਨਾਂ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਆ ਜਿਹੜੀ ਕਿ ਗਲਤ ਹੋਈ ਆ ਹੁੰਦਰ ਸਾਹਿਬ ਨਾਲ ਭਰਤੀ ਨੂੰ ਲੈ ਕੇ ਕੀ ਗੱਲਬਾਤ ਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜੋ ਸਪਸ਼ਟਿਕਰਨ ਯਾਨੀ ਹਰਪ੍ਰੀਤ ਸਿੰਘ ਉਹਨਾਂ ਵੱਲੋਂ ਸ਼੍ਰੀ ਕਾਲਟਕ ਸਹਿਬ ਨੂੰ ਦਿੱਤਾ ਗਿਆ ਉਹ ਵੀ ਮर्याਦਾ ਅਨੁਸਾਰ ਨਹੀਂ ਸੀਗਾ ਦੇਖੋ ਉਹ ਤਾਂ ਜਿਵੇਂ ਪਿਆਰਿਆਂ ਨੂੰ ਉਸ ਵਕਤ ਦੱਸਿਆ ਗਿਆ ਜਿਵੇਂ ਮਰਜ਼ੀ ਉਹ ਤਾਂ ਉਹਨੂੰ ਤਰੋਰ ਲੈਂਡ ਮਰੋੜ ਲੈਂਡ ਜੇ ਗਿਆਨੀ ਹਰਪ੍ਰੀਤ ਸਿੰਘ ਜੀ ਦੀ 20 ਸਾਲ ਦੀ ਸੇਵਾ ਉਹਦੇ 'ਚ ਤਾਂ ਕੋਈ ਨਾ ਨੂੰ ਕੋਈ ਉਲਟਾਈ ਦਿਸੀ ਨਹੀਂ 20 ਸਾਲ ਉਹਨਾਂ ਨੇ ਸੇਵਾ ਕੀਤੀ ਤੇ ਕਾਲਟਕ ਸਾਹਿਬ ਦੇ ਜਾਇਦਾਦ ਵੀ ਰਹੇ ਹੋ ਉਦੋਂ ਤਾਂ ਕੋਈ ਨਾ ਉਹਨਾਂ 'ਚ ਕੋਈ ਕਮਜ਼ੋਰੀ ਦਿਸੀ ਨਹੀਂ ਤੇ ਹੁਣ ਕਿਉਂ ਆਪਣੇ ਉਹਨਾਂ 'ਚ ਜਿਹੜੀ ਹੈਗੀਆਂ ਕਮੀਆਂ ਪੇਸ਼ੀਆਂ ਕਟਨ ਦੀ ਕੀ ਲੋੜ ਪਈ ਇਹ ਤਾਂ ਸਾਰਾ ਜਾਣ ਬੁਝ ਕੇ ਹੋਇਆ ਲੇਕਿਨ ਇਹ ਫਰਜ਼ ਨਹੀਂ ਸੀ ਬਣਦਾ ਸ਼੍ਰੋਮਣੀ ਕਾਲੀ ਦਲ ਦੀ ਲੀਡਰਸ਼ਿਪ ਦਾ ਤੇ ਨਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦਾ ਹੁੰਦਰ ਸਾਹਿਬ ਦੇ ਨਾਲ ਜੀ ਅੱਜ ਭਰਤੀ ਨੂੰ ਲੈ ਕੇ ਵੀ ਗੱਲ ਹੋਈ ਕਿ ਤੁਸੀਂ ਭਰਤੀ ਫਿਲਹਾਲ ਰੋਕ ਦਿਓ ਜਿੰਨੀ ਦੇਰ ਤੱਕ ਕੋਈ ਅੰਤਿਮ ਫੈਸਲਾ ਨਹੀਂ ਹੋ ਜਾਂਦਾ ਅਸੀਂ ਮੈਂ ਤੁਹਾਨੂੰ ਪਹਿਲੇ ਕਹਿ ਕੇ ਆਟਿਆਂ ਜੀ ਬਿਲਕੁਲ ਸਪਸ਼ਟ ਕਰਕੇ ਆਏ ਆਂ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਸੀ ਕავਤਕ ਸਾਹਿਬ ਨੇ ਸਾਰੀ ਭਰਤੀ ਪ੍ਰਕਿਰਿਆ ਆਰੰਭ ਕਰਕੇ ਤੇ ਜਿਹੜਾ ਅਕਾਲੀ ਦਲ ਦਾ ਢਾਂਚਾ ਨਵੇਂ ਸਿਰੇ ਤੋਂ ਬਣਾਉਣ ਵਾਸਤੇ ਉਹ ਭੁੰਦਰ ਸਾਹਿਬ ਨੂੰ ਅਸੀਂ ਆਪਣਾ ਸੱਤ ਮੈਂਬਰੀ ਕਮੇਟੀ ਦਾ ਉਹਨਾਂ ਨੂੰ ਇਹ ਜਿਹੜਾ ਫੈਸਲਾ ਦੱਸ ਕੇ ਆਏ ਆਂ ਪੁਰਾਣੀ ਪੁਰਾਣੀ ਭਰਤੀ ਪੂਰੀ ਤਰੀਕੇ ਨਾਲ ਰੱਦ ਕੀਤੀ ਜਾਏਗੀ ਜੋ 30 ਲੱਖ ਹੁਣ ਤੱਕ ਭਰਤੀ ਹੋ ਚੁੱਕੀ ਹੈ ਦੇਖੋ ਮੈਂ ਪੁਰਾਣੀ ਭਰਤੀ ਬਾਰੇ ਅੱਜ ਨਹੀਂ ਕੁਝ ਕਹਿਣਾ ਕਰਕੇ ਅਸੀਂ ਤਾਂ ਸਿਰਫ ਆਪਣੀ ਜਿਹੜੀ ਭਰਤੀ ਆਰੰਭ ਕਰਨੀ ਆ ਅਗਰ ਉਹ ਆਰੰਭ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਇਹ ਅਕਾਲੀ ਦਲ ਦੀ ਲੀਡਰਸ਼ਿਪ ਮੰਦੀ ਆ ਤੇ ਉਹ ਆਰੰਭ ਹੋਊਗੀ ਜਿਹੜਾ ਤੋਂ ਸ਼ੁਰੂ ਕੀਤੀ ਜਾਏਗੀ ਨਾ ਮੈਂ ਕਿਹਾ ਆਰੰਭ ਹੋਊਗੀ ਜੇ ਆਰੰਭ ਥੈਟ ਮੀਨਸ ਆਪਣੇ ਨਵੇਂ ਸਿਰੇ ਤੋਂ ਸ਼ੁਰੂ ਕੀਤੀ ਜਾਊਗੀ ਜਿਹੜੀ ਪਹਿਲੀ ਭਰਤੀ ਆ ਉਹਦਾ ਵੀ ਅਸੀਂ ਕੋਈ ਤਜਵੀਜ਼ ਦੇ ਕੇ ਆਏ ਉਹਨਾਂ ਨੂੰ ਅੱਜ ਮੈਂ ਤੁਹਾਡਾ ਨਾਲ ਸਪਸ਼ਟ ਤੌਰ ਤੇ ਇਹ ਨਾ ਕਰਕੇ ਅਸੀਂ ਕੋਈ ਗੱਲ ਲਗਾਉਂਦੇ ਨਹੀਂ ਅੱਜ ਮੈਂ ਤੁਹਾਡਾ ਨਾਲ ਨਹੀਂ ਸਾਂਝੀ ਕਰੂੰਗਾ ਲੇਕਿਨ ਉਹਦੇ ਬਾਰੇ ਵੀ ਸਾਡੇ ਕੋਲ ਇੱਕ ਤਜਵੀਜ਼ ਹੈਗੀ ਆ ਜਿਹਦੇ ਨਾਲ ਉਸ ਮਸਲੇ ਦਾ ਹੱਲ ਵੀ ਹੋ ਸਕਦਾ ਦੂਸਰਾ ਜੀ ਤੁਹਾਡੇ ਬਹੁਤ ਸਾਰੇ ਸਾਥੀ ਸੀ ਹਾਲਾਂਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਤੁਸੀਂ ਉਸ ਨੂੰ ਭੰਗ ਕਰਤਾ। ਅਕਾਲੀ ਦਲ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਹਲੇ ਤੱਕ ਲੈਣ ਲਈ ਤਿਆਰ ਨਹੀਂਗਾ। ਤਾਂ ਉਹਨਾਂ ਨੂੰ ਵੀ ਅਕਾਲੀ ਦਲ ਦੇ ਵਿੱਚ ਦੁਬਾਰਾ ਨਵੀਂ ਪਰਤੀ 'ਚ ਸ਼ਾਮਲ ਕੀਤਾ ਜਾਏਗਾ। ਦੇਖੋ ਅਕਾਲੀ ਦਲ ਤਾਂ ਇਹ ਪੰਥ ਦੀ ਜਮਾਤ ਆ। ਬਿਲਕੁਲ। ਇਹ ਕਿਸੇ ਇੱਕ ਵਿਅਕਤੀ ਦੀ ਨਹੀਂ ਹੈਗੀ। ਨਾ ਕਿਸੇ ਆਪਣੇ ਇੱਕ ਧੜੇ ਦੀ ਆ। ਇਹ ਸਮੁੱਚਾ ਪੰਥ ਅਕਾਲੀ ਦਲ ਦਾ ਮਾਲਕ ਆ। ਇਹ ਤਾਂ ਠੀਕ ਆ ਪੜਾਉਂਦੇ ਆ। ਅੱਜ ਪ੍ਰਧਾਨ ਕੋਈ ਆ 10 ਸਾਲ ਪਹਿਲਾਂ 20 ਸਾਲ ਪਹਿਲਾਂ ਕੋਈ ਸੀਗਾ। ਯਾ 20 ਸਾਲ 10 ਸਾਲ ਬਾਅਦ ਕੋਈ ਹੋਰ ਹੋਣਾ ਆ ਇਹ ਤਾਂ ਫੇजेस ਨੇ ਅਕਾਲੀ ਦਲ ਦੇ ਇਤਿਹਾਸ ਵਿੱਚ ਲੇਕਿਨ ਕੋਈ ਜੇ ਇੱਕ ਬੰਦਾ ਜਾਂ 10 ਬੰਦੇ 20 ਬੰਦੇ ਕਹਿਣ ਕਿ ਅਸੀਂ ਅਕਾਲੀ ਦਲ ਤੇ ਕਾਬਜ਼ ਹਾਂ ਤੇ ਅਸੀਂ ਆਪਣੀ ਮਨਮਰਜ਼ੀ ਕਰਾਂਗੇ ਇਹ ਕਦੀ ਪੰਥ ਨੇ ਪਰਵਾਹ ਨਹੀਂ ਕੀਤਾ ਨਾ ਕਰਨਾ ਆ ਪੁਰਾਣੀ ਆਗੂ ਫਿਰ ਤੋਂ ਵਾਪਸੀ ਕਰਨਗੇ ਫਿਰ ਅਕਾਲੀ ਦਲ ਦੇ ਵਿੱਚ ਦੇਖੋ ਇਹ ਤਾਂ ਅੱਗੇ ਦੇਖੋ ਵੱਡੇ ਵੱਡੇ ਲੀਡਰਾਂ ਦੇ ਆਪੋਸ ਵਿੱਚ મતਭੇਦ ਪੈਦਾ ਹੋਏ ਉਹਨਾਂ ਦੇ ਵਖਰੇਵੇਂ ਹੋਏ ਮੁੜ ਕੇ ਇਕੱਠੇ ਹੋਏ ਸਮੂੱਚਾ ਸਿੱਖ ਜਗਤ ਇਹ ਚਾਹੁੰਦਾ ਆ ਇਹ ਸਾਰੀ ਪੰਥਕ ਇਕਤਾ ਹੋਣੀ ਚਾਹੀਦੀ ਆ ਸਾਰੇ ਜਿਹੜੇ ਪੰਥ ਦੇ ਆਪਣੇ ਲੀਡਰ ਨੇ ਜਿਹੜੇ ਅਕਾਲੀ ਦਲ ਦੀ ਵਿਚਾਰਧਾਰਾ ਨਾਲ ਸਹਿਮਤ ਆ ਤੇ ਉਹਨਾਂ ਸਭ ਨੂੰ ਇੱਕ ਪਲੈਟਫਾਰਮ ਤੇ ਆਉਣਾ ਚਾਹੀਦਾ ਅਸੀਂ ਵੀ ਉਸ ਗੱਲ ਦੇ ਮੰਨਦੇ ਆ ਕਿ ਸਾਰਾ ਪੰਥ ਇਕੱਠਾ ਹੋਵੇ ਪੰਜਾਬ ਵੀ ਚਾਹੁੰਦਾ ਪੰਜਾਬੀ ਵੀ ਚਾਹੁੰਦੇ ਆ ਤਾਂ ਕਿ ਅਕਾਲੀ ਦਲ ਹੀ ਪੰਜਾਬ ਦੀ ਖੇਤਰੀ ਪਾਰਟੀ ਆ ਜਿਹੜੀ ਪੰਜਾਬ ਦਾ ਕੁਝ ਸੋਚ ਸਕਦੀ ਆ ਜਿਹਨੇ ਸੋਚਿਆ ਵੀ ਆ ਪਰ ਅੱਜ ਅਕਾਲੀ ਦਲ ਬਹੁਤ ਗਹਿਰੇ ਸੰਕਟ ਚੋਂ ਗੁਜ਼ਰ ਰਿਹਾ ਇਸ ਕਰਕੇ ਕਿਸੇ ਨੂੰ ਕੋਈ ਹੋਮੇ ਇਰਖਾ ਨਹੀਂ ਰੱਖਣੀ ਚਾਹੀਦੀ ਸਾਨੂੰ ਹੁਕਮਨਾਮੇ ਵਿੱਚ ਵੀ ਸਿੰਘ ਸਾਹਿਬ ਨੇ ਦੇਸ਼ ਦਿੱਤਾ ਆ ਕਿ ਆਪਣੀ ਹੋਮੇ ਆਪਣੀ ਇਰਖਾ ਨੂੰ ਤਿਆਰ ਕਰਕੇ ਸਾਰੇ ਇਕੱਠੇ ਹੋ ਅਸੀਂ ਆਪਣਾ ਜਿਹੜਾ ਸਦਾਰ ਲਿਆ ਨੂੰ ਸਮੇਟ ਕੇ ਤੇ ਅਸੀਂ ਆਪਣਾ ਜਿਹੜਾ ਫਰਜ਼ ਪੂਰਾ ਕੀਤਾ ਸੀਗਾ ਕਿ ਅਸੀਂ ਗੱਲ ਕਰਾਂਗੇ ਕਿੰਨਾਂ ਦੇ ਨਾਲ ਗੱਲ ਕਰਨੀ ਚਾਹੁੰਦੇ ਨੇ ਕਿੰਨਾਂ ਤੋਂ ਸਲਾਹ ਲੈਣੀ ਚਾਹੁੰਦੇ ਨੇ ਕਾਰਜਕਾਰੀ ਪ੍ਰਧਾਨ ਤੋਂ ਹੀ ਨੇ ਕਾਰਜਕਾਰੀ ਪ੍ਰਧਾਨ ਦੇ ਕੋਲੇ ਤਾਂ ਫੁੱਲ ਡਿਸੀਜਨ ਆ ਕਿ ਕੋਈ ਵੀ ਪ੍ਰਧਾਨ ਕੋਲੇ ਕੇ ਫੈਸਲਾ ਲੈ ਸਕਦਾ ਚਲੋ ਦੇਖੋ ਟੀਮ ਹੁੰਦੀ ਹਰ ਇੱਕ ਦੀ ਹਰ ਇੱਕ ਲੀਡਰ ਦੀ ਟੀਮ ਹੁੰਦੀ ਆ ਅਸੀਂ ਵੀ ਸੱਤ ਮੈਂਬਰ ਆ ਹੋ ਸਕਦਾ ਉਹਨਾਂ ਨੇ ਕਿਸੇ ਨਾ ਕੋਈ ਸਲਾਹ مشورہ ਕਰਨਾ ਹੋਵੇ ਤੁਹਾਨੂੰ ਨਹੀਂ ਲੱਗਦਾ ਕਿ ਹਜੇ ਵੀ ਸਾਬਕਾ ਪ੍ਰਧਾਨ ਤੋਂ ਸਲਾਹ ਕੀ ਕਰਨੀ ਹੋਵੇ ਚਲੋ ਇਹ ਤਾਂ ਜੀ ਮੈਂ ਨਹੀਂ ਕਹਿ ਸਕਦਾ ਲੇਕਿਨ ਅਸੀਂ ਤਾਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜੋ ਸਾਨੂੰ ਕਾਲਤਖਬ ਸਾਹਿਬ ਵੱਲੋਂ ਸਿੰਘ ਸਭਾ ਨੇ ਲਾਈ ਸੀ ਅਸੀਂ ਉਹਨਾਂ ਦੇ ਬੜੇ ਧੰਨਵਾਦੀ ਆ ਤੇ ਥੋੜਾ ਮਹਿਸੂਸ ਵੀ ਕਰ ਰਹੇ ਆ ਕਿ ਸਾਡੇ ਕੋਲੋਂ ਜਿਹੜਾ ਜੋ ਜਿਹੜੀ ਭਾਵਨਾ ਨਾ ਜੇਸ ਆਪਣੇ ਜਜ਼ਬੇ ਨਾ ਉਤੋਂ ਆਪਣੇ ਹੁਕਮਨਾਮੇ ਸਾਨੂੰ ਸੁਣਾਏ ਗਏ ਸੀਗੇ ਉਹਦੇ ਮੁਤਾਬਕ ਹਜੇ ਉਹ ਜਿਹੜਾ ਉਹਦੀ ਭਾਵਨਾ ਦੀ ਪੂਰਤੀ ਨਹੀਂ ਹੋ ਸਕੀ। ਬੜਾ ਸਪਸ਼ਟ ਕਰਦੇ ਹੁਕਮਨਾਮੇ 'ਚ ਬੜਾ ਸਪਸ਼ਟ ਲਿਖਿਆ ਸੀ ਕਿ ਇਹ ਲੀਡਰਸ਼ਿਪ ਜਿਹੜੀ ਹੈਗੀ ਆ ਅਗਵਾਈ ਕਰਨ ਦਾ ਆਧਾਰ ਗਵਾ ਚੁੱਕੀ ਹੈਗੀ ਆ। ਦਾਗੀ ਔਰ ਬਾਗੀ। ਔਰ ਇਹ ਕੀ ਉਹ ਲੀਡਰਸ਼ਿਪ ਨੂੰ ਪਾਸੇ ਛੱਡ ਕੇ ਕੋਈ ਤੀਜੀ ਬਦਲ ਦੀ ਲੀਡਰਸ਼ਿਪ ਜਿਹੜੀ ਕਿ ਨਜ਼ਰ ਆਉਂਦੀ ਆ ਦਾਗੀ ਔਰ ਬਾਗੀ ਨੂੰ ਵਿੱਚੋਂ ਕੱਢ ਦਿੱਗੇ ਤਾਂ ਜੀ। ਹੁਕਮਨਾਮੇ ਦੇ ਵਿੱਚ ਭਾਵਨਾ ਬਿਆਨ ਕੀਤੀ ਗਈ ਆ। ਜਿਹੜੀ ਗੱਲ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਹੋਵੇ ਜਿਹੜਾ ਦੇਸ਼ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੌਮ ਨੂੰ ਦਿੱਤਾ ਗਿਆ ਹੋਵੇ। ਉਦਾ ਬਹੁਤ ਡੂੰਗਾ ਮਹਿਣਾ ਹੁੰਦਾ ਆ ਉਹ ਜੇ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਆਪਣਾ ਜਿਹੜਾ ਨੈਤਿਕ ਅਧਿਕਾਰ ਗਵਾ ਚੁੱਕੇ ਹੋ ਅਗਵਾਈ ਕਰਨ ਦਾ ਇਹਦਾ ਮਤਲਬ ਹੈ ਕਿ ਸਿੱਖ ਪੰਥ ਨੂੰ ਤੁਹਾਡੇ ਤੋਂ ਬਹੁਤ ਵੱਡੀ ਨਰਾਜ਼ਗੀ ਆ ਇਸ ਕਰਕੇ ਇਹ ਸੱਤ ਮੈਂਬਰ ਦੀ ਕਮੇਟੀ ਬਣਾਈ ਸੀ ਨਵੇਂ ਸਿਰੇ ਤੋਂ ਭਰਤੀ ਕਰਕੇ ਤੇ ਜਿਹੜੀ ਨਵਾਂ ਢਾਂਚਾ ਥੱਲੇ ਤੋਂ ਲੈ ਕੇ ਉੱਪਰ ਤੱਕ ਬਣਾਇਆ ਜਾਵੇ ਇਹ ਸਿੰਘ ਸਾਹਿਬ ਦਾ ਜਿਹੜਾ ਆਪਣੇ ਹੁਕਮਨਾਮੇ ਜਾਰੀ ਕਰਨ ਦਾ ਮਨੋਰਥ ਹੈ ਸੀਗਾ ਭਾਵਨਾ ਹੈ ਸੀਗੀ ਤੇ ਜੇ ਆਪਾਂ ਸਾਰੇ ਸਮੂਚਾ ਸਿੱਖ ਪੰਥ ਉਹ ਹੁਕਮਨਾਮਿਆਂ ਦੀ ਉਸ ਭਾਵਨਾ ਦੇ ਨਾਲ ਉਹਨੂੰ ਲਾਗੂ ਕਰਦੇ ਆ ਉਹਦੀ ਪਾਲਣਾ ਹੁੰਦੀ ਆ ਤਾਂ ਫੇਰ ਤਾਂ ਅਕਾਲੀ ਦਰ ਨੂੰ ਕੋਈ ਆਪਣੇ ਹਰਾ ਨਹੀਂ ਸਕਦਾ ਫੇਰ ਤਾਂ ਅਕਾਲੀ ਦਰ ਛਾਲਾ ਮਾਰਦਾ ਜਾਊਗਾ ਤੇ ਜੇ ਅਸੀਂ ਆਪ ਹੀ ਆਪਣੇ ਮੋਢੇ ਟੋਏ ਪਟਣ ਲੱਪੇ ਕੰਦਾ ਖੜੀਆਂ ਕਰਨ ਲੱਪੇ ਤਾਂ ਫੇਰ ਭਾਈ ਫੇਰ ਤਾਂ ਮੁਸ਼ਕਲਾਂ ਤਾਂ ਆਉਣਗੀਆਂ ਆਉਣਗੀਆਂ ਸੋ ਇਸ ਕਰਕੇ ਹੁਣ 16 ਤੱਕ ਵੇਟ ਕਰੋ ਮੈਂ ਆਪਣਾ ਜਿਹੜਾ ਫਰਸੀਤ ਉਹਨਾਂ ਨੂੰ ਚਲਾਇਆ ਤੁਹਾਨੂੰ ਸਾਰੀ ਗੱਲ ਦੱਸਤੀ ਆ 16 ਤਰੀਕ ਨੂੰ ਸਾਰਾ ਕੁਝ ਸਾਫ਼ ਕਰਕੇ ਅਸੀਂ ਆਪਣੀ ਰਿਪੋਰਟ ਸਿੰਘ ਸਾਹਿਬ ਨੂੰ ਸੌਂਪ ਦੇਵਾਂਗੇ ਬਹੁਤ ਬਹੁਤ ਤੁਹਾਡਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ